ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਦੱਸਾਂਗੇ ਸ਼ਰਟ ਦੇ ਬੈਕ ਔਰ ਫਰੰਟ ਤੇ ਨੈਕ ਕਿੱਦਾਂ ਲਗਾਉਣਾ ਆ। ਸਭ ਤੋਂ ਪਹਿਲਾਂ ਆਪਾਂ ਇੱਦਾਂ ਨੈਕ ਨੂੰ ਜਿਹੜਾ ਹੈਗਾ ਵਾ ਕੱਪੜੇ ਦੇ ਉੱਤੇ ਪ੍ਰੈਸ ਨਾਲ ਪੇਸਟ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇੱਦਾਂ ਐਕਸਟਰਾ ਜਿਹੜਾ ਫੈਬਰਿਕ ਆ ਉਹਨੂੰ ਅੰਦਰ ਵਾਲੇ ਪਾਸੇ ਫੋਲਡ ਕਰਕੇ ਸਿਲਾਈ ਲਗਾਵਾਂਗੇ। ਹਾਂਜੀ, ਹੁਣ ਆਪਾਂ ਸ਼ਰਟ ਨੂੰ ਇੱਦਾਂ ਡਬਲ ਫੋਲਡ ਕਰਕੇ ਇਹਦਾ ਸੈਂਟਰ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਇਹਦਾ ਨੈਕ ਨੂੰ ਫੋਲਡ ਕਰਕੇ ਸ਼ਰਟ ਦੇ ਉੱਤੇ ਰੱਖਾਂਗੇ। ਇੱਦਾਂ ਬਰਾਬਰ ਕਰਕੇ ਰੱਖ ਕੇ ਆਪਾਂ ਇਹਦੇ ਉੱਤੇ ਇੱਕ ਕੱਟ ਦਾ ਨਿਸ਼ਾਨ ਲਗਾ ਲਾਂਗੇ। ਹਾਂਜੀ, ਹੁਣ ਆਪਾਂ ਜਿੱਥੇ ਕੱਟ ਲਗਾਇਆ ਸੀ ਉੱਥੇ ਆਪਾਂ ਇੱਦਾਂ ਨੈਕ ਨੂੰ ਬਰਾਬਰ ਕਰਕੇ ਰੱਖਾਂਗੇ। ਇੱਕ ਪਾਸੇ ਆਪਾਂ ਇੱਦਾਂ ਪਿੰਨ ਅਟੈਚ ਕਰ ਲਾਂਗੇ ਤਾਂ ਕਿ ਜਿਹੜਾ ਆਪਾਂ ਆਪਣਾ ਗਲਾ ਆ ਉਹ ਕਿਸੇ ਪਾਸੇ ਨੂੰ ਖਿਸਕੇ ਨਾ। ਤੇ ਇੱਥੋਂ ਵੀ ਆਪਾਂ ਜਿੱਥੇ ਸੈਂਟਰ ਕੀਤਾ ਸੀਗਾ ਉੱਥੇ ਵੀ ਆਪਾਂ ਪਿੰਨ ਲਗਾ ਲਾਂਗੇ। ਜੀ, ਹੁਣ ਆਪਾਂ ਇੱਥੇ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਵਾਂਗੇ। ਸਿਲਾਈ ਜਿਹੜੀ ਹੈਗੀ ਆਪਾਂ ਬੁਕਰਮ ਦੇ ਨਾਲ ਨਾਲ ਲਗਾਉਣੀ ਹੈ, ਬੁਕਰਮ ਦੇ ਉੱਤੇ ਸਿਲਾਈ ਨਹੀਂ ਲਗਾਉਣੀ ਹੈਗੀ। ਜੀ, ਹੁਣ ਜਿਹੜਾ ਆਪਣੇ ਕੋਲ ਐਕਸਟਰਾ ਕੱਪੜਾ ਆ ਆਪਾਂ ਪੈਰ ਪੈਰ ਦਾ ਮਾਰਜਨ ਰੱਖ ਕੇ ਉਹਦੀ ਕਟਿੰਗ ਕਰ ਦਾਂਗੇ। ਤੇ ਆਪਾਂ ਛੋਟੇ ਛੋਟੇ ਕੱਟ ਲਗਾ ਦਾਂਗੇ। ਆਪਾਂ ਇੱਦਾਂ ਨੈਕ ਨੂੰ ਅੰਦਰ ਵਾਲੀ ਸਾਈਡ ਫੋਲਡ ਕਰ ਦਾਂਗੇ। ਜੀ, ਨੈਕ ਨੂੰ ਆਪਾਂ ਅੰਦਰ ਵਾਲੀ ਸਾਈਡ ਫੋਲਡ ਕਰਕੇ ਮੋਟੇ ਬਖੀਏ ਨਾਲ ਇੱਕ ਸਿਲਾਈ ਲਗਾਵਾਂਗੇ, ਜਿਹੜੀ ਕਿ ਆਪਾਂ ਤਰਪਾਈ ਕਰਨ ਤੋਂ ਬਾਅਦ ਕੱਢ ਦੇਵਾਂਗੇ। ਫਰੰਟ ਨੈਕ ਆ ਉਹ ਬਣ ਗਿਆ। ਹੁਣ ਆਪਾਂ ਹੈਗੀ ਜਿਹੜੇ ਬੈਕ ਨੈਕ ਨੂੰ ਰੈਡੀ ਕਰਾਂਗੇ। ਬੈਕ ਨੈਕ ਲਈ ਆਪਾਂ ਇੱਦਾਂ ਜਿਹੜੀ ਰੇਵ ਲੀਰ ਆ ਉਹਦੀ ਕਟਿੰਗ ਕਰ ਲਈ ਸੀ, ਇਹਨੂੰ ਆਪਾਂ ਇੱਦਾਂ ਡਬਲ ਫੋਲਡ ਕਰਾਂਗੇ। ਇਸ ਤਰ੍ਹਾਂ ਇੱਦਾਂ ਆਪਾਂ ਇਹਨੂੰ ਨੈਕ ਦੇ ਉੱਤੇ ਰੱਖਾਂਗੇ ਬੈਕ ਵਾਲੇ ਦੇ, ਤੇ ਆਪਾਂ ਪੈਰ ਦਾ ਮਾਰਜਨ ਛੱਡ ਕੇ ਸਿਲਾਈ ਲਗਾਵਾਂਗੇ। ਹਾਂਜੀ, ਰੇਬ ਲਗਾਉਂਦੇ ਸਮੇਂ ਆਪਾਂ ਰੇਬ ਨੂੰ ਤੇ ਜਿਹੜੇ ਬੈਕ ਵਾਲੇ ਨੈਕ ਵਾਲੇ ਕੱਪੜੇ ਨੂੰ ਆਪਾਂ ਖਿੱਚਣਾ ਨਹੀਂ ਹੈਗਾ, ਢਿੱਲੇ ਹੱਥ ਨਾਲ ਜਿਹੜੀ ਹੈਗੀ ਆ ਸਿਲਾਈ ਲਗਾਉਣੀ ਆ ਸਾਰੀ। ਹੁਣ ਇਹਦੇ ਤੇ ਵੀ ਆਪਾਂ ਇੱਦਾਂ ਛੋਟੇ ਛੋਟੇ ਕੱਟ ਲਗਾ ਦਾਂਗੇ। ਜੀ, ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰਕੇ ਇਹਦੇ ਉੱਤੇ ਇੱਕ ਸਿਲਾਈ ਲਗਾਵਾਂਗੇ। ਇਹ ਆਪਾਂ ਆਹ ਵਾਲੀ ਸਿਲਾਈ ਦੇ ਨਾਲ ਨਾਲ ਇੱਥੇ ਸਿਲਾਈ ਲਗਾਵਾਂਗੇ।
ਜੀ ਆਪਣੀ ਰੇਬ ਇਸ ਤਰ੍ਹਾਂ ਨਾਲ ਆ ਜੂਗੀ। ਆਪਾਂ ਇੱਦਾਂ ਇਹਨੂੰ ਅੰਦਰ ਵਾਲੀ ਸਾਈਡ ਫੋਲਡ ਕਰਕੇ ਤਰਪਾਈ ਕਰ ਦਾਂਗੇ। ਫਰੰਟ ਔਰ ਬੈਕ ਨੈਕ ਦੋਨੇ ਬਣ ਗਏ ਨੇ। ਹੁਣ ਆਪਾਂ ਲਗਾਵਾਂਗੇ ਮੋਢੇ ਦੀ ਸਿਲਾਈ। ਇੱਦਾਂ ਆਪਾਂ ਬੈਕ ਵਾਲੇ ਪੱਲੇ ਨੂੰ ਨੀਚੇ ਰੱਖਾਂਗੇ ਤੇ ਫਰੰਟ ਵਾਲੇ ਨੂੰ ਰੱਖਾਂਗੇ ਉੱਪਰ, ਤੇ ਜਿਹੜਾ ਆਹ ਵਾਲੀ ਰੇਬ ਆ ਇਹਨੂੰ ਆਪਾਂ ਅੱਗੇ ਰੱਖਾਂਗੇ ਤੇ ਇਹਨੂੰ ਨੈਕ ਨੂੰ ਇੱਦਾਂ ਜਮ੍ਹਾਂ ਸਿਲਾਈ ਦੇ ਉੱਤੇ ਰੱਖਾਂਗੇ ਫਰੰਟ ਵਾਲੇ ਨੂੰ, ਤੇ ਇਹਨੂੰ ਇੱਦਾਂ ਇਹਦੇ ਉੱਪਰ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ 'ਤੇ ਲਗਾਵਾਂਗੇ ਸਿਲਾਈ। ਇੱਦਾਂ ਆਪਾਂ ਸਿਲਾਈ ਲਗਾਉਣ ਤੋਂ ਬਾਅਦ ਇਹਨੂੰ ਕਰ ਦਾਂਗੇ ਡਬਲ ਸਿਲਾਈ ਨੂੰ। ਇਸੇ ਤਰ੍ਹਾਂ ਨਾਲ ਆਪਾਂ ਦੂਜੀ ਸਾਈਡ ਵੀ ਸਿਲਾਈ ਲਗਾ ਲਾਂਗੇ। ਆਪਣੀ ਮੋਢੇ ਵਾਲੀ ਸਿਲਾਈ ਇਸ ਤਰ੍ਹਾਂ ਨਾਲ ਆ ਜਾਊਗੀ। ਇੱਦਾਂ ਆਪਾਂ ਇਹਨੂੰ ਸਿੱਧਾ ਕਰ ਲਾਂਗੇ ਤੇ ਇੱਥੇ ਆਪਣੀ ਜਿਹੜੀ ਆ ਜਾਊਗੀ ਤਰਪਾਈ। ਆਪਣਾ ਫਰੰਟ ਤੇ ਬੈਕ ਨੈਕ ਬਹੁਤ ਸੌਖੇ ਤਰੀਕੇ ਨਾਲ ਅਟੈਚ ਹੋ ਜਾਊਗਾ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।